ਗੁਰੂ ਨਾਨਕ ਸਾਹਿਬ ਦੀ ਜਿਹੜੀ ਸੋਚ ਸੀਗੀ, ਉਹਨਾਂ ਦੇ ਗੁਰੂਆਂ ਦੀ ਸੋਚ ਦੇ ਨਾਲ ਇਹ ਲੰਗਰ ਚੱਲ ਰਿਹਾ ਜੀ। ਤੇ ਇੱਥੇ ਇੱਦਾਂ ਨਹੀਂ ਕੋਈ ਭਾਵੇਂ ਕੋਈ ਦਸ ਵਾਰ ਛਕੇ, ਸਾਡੇ ਕੋਲੇ ਦੋ ਸਾਲ ਤੋਂ ਜਿਹੜੇ ਇੱਦਾਂ ਦੇ ਪਰਿਵਾਰ ਨੇ, ਘੱਟ ਤੋਂ ਘੱਟ ਤਿੰਨ ਸੌ ਬੱਚਾ ਜਾਂ ਲੋੜਵੰਦ ਨੇ ਜਿਹੜੇ ਕਿ ਤਿੰਨ ਟਾਈਮ ਚਾਰ ਟਾਈਮ ਸਾਡੇ ਕੋਲੇ ਛਕਦੇ ਨੇ ਖਾਣਾ ਜੀ। ਦੇ ਵਿੱਚ ਸਾਡਾ ਲੰਗਰ ਭੇਜਦੇ ਸੀਗੇ, ਉੱਥੇ ਜਾਂਦਾ ਸੀ। ਤੇ ਦੂਜਾ ਵਾਧਾ ਅਸੀਂ ਇਹ ਕੀਤਾ ਵੀ ਸ਼ਹਿਰਾਂ ਦੇ ਵਿੱਚ ਸਾਡਾ ਲੰਗਰ ਚੱਲ ਰਿਹਾ ਹੁਣ। ਬੱਸ ਸਟੈਂਡ ਹੋ ਗਏ, ਰੇਲਵੇ ਸਟੇਸ਼ਨ ਹੋ ਗਏ, ਲੇਬਰ ਚੌਂਕ ਹੋ ਗਏ, ਕੋਈ ਵੀ ਸ਼ਹਿਰ ਦੇ ਵਿੱਚ ਲੰਗਰ ਛਕੇ ਜੀ। ਡਬਲ ਡਬਲ ਗੱਡੀਆਂ ਹੁਣ ਸ਼ਹਿਰ ਦੇ ਵਿੱਚ ਚੱਲਦੀਆਂ। ਉਸ ਤੋਂ ਇਲਾਵਾ ਅਸੀਂ ਜਿਵੇਂ ਹੁਣ ਪੀਜ਼ਾ ਸ਼ੁਰੂ ਕਰਨ ਜਾ ਰਹੇ ਹਾਂ ਜੀ। ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਜੋ ਪ੍ਰਕਾਸ਼ ਗੁਰਪੁਰਬ ਦਿਹਾੜਾ ਆ ਰਿਹਾ, ਉਹਦੇ ਸੰਬੰਧ ਦੇ ਵਿੱਚ ਇਹ ਪੀਜ਼ਾ ਮਸ਼ੀਨ ਆਈ ਹੈ ਜੀ ਸਾਡੀ, ਜਿਹੜੀ ਕਿ ਪੰਦਰਾਂ ਲੱਖ ਰੁਪਈਆ ਲਾ ਕੇ ਇਹ ਮਸ਼ੀਨ ਅਸੀਂ ਲਿਆਂਦੀ ਹੈ ਜੀ। ਤੇ ਇਹਦੇ ਨਾਲ ਉਹ ਬੰਦੇ ਬੱਚੇ ਪੀਜ਼ਾ ਛਕਣਗੇ ਜਿਨ੍ਹਾਂ ਨੇ ਕਦੇ ਪੀਜ਼ਾ ਸੁਪਨੇ 'ਚ ਵੀ ਨਹੀਂ ਦੇਖਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Hamdard TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਖਵਿੰਦਰ ਸਿੰਘ। ਦਰਸ਼ਕੋ, ਬਾਬੇ ਨਾਨਕ ਦੇ ਚਲਾਏ ਲੰਗਰ ਦੀ ਪ੍ਰਥਾ ਅੱਜ ਵੀ ਦੁਨੀਆ ਭਰ ਦੇ ਵਿੱਚ ਬਦਸਤੂਰ ਜਾਰੀ ਹੈ, ਪਰ ਅੱਜ ਤੁਹਾਨੂੰ ਇੱਕ ਅਮਰੀਕਾ ਰਹਿੰਦੇ ਗੁਰਸਿੱਖ ਵੱਲੋਂ ਚਲਾਏ ਪੰਜਾਬ 'ਚ ਅਜਿਹੇ ਅਨੋਖੇ ਲੰਗਰ ਅਸਥਾਨ ਤੇ ਲੈ ਕੇ ਆਏ ਹਾਂ, ਜਿੱਥੇ ਨਾ ਸਿਰਫ ਭੁੱਖੇ ਗਰੀਬ ਲੋਕਾਂ ਨੂੰ ਲੰਗਰ ਛਕਾਇਆ ਜਾਂਦਾ ਹੈ, ਬਲਕਿ ਹੁਣ ਇਹਨਾਂ ਗਰੀਬ ਬੱਚਿਆਂ ਨੂੰ ਪੀਜ਼ੇ ਦਾ ਲੰਗਰ ਛਕਾਇਆ ਜਾਊਗਾ, ਜੋ ਬੱਚੇ ਕਈ ਵਾਰ ਅਸੀਂ ਸੜਕਾਂ ਦੇ ਉੱਤੇ ਭੀਖ ਮੰਗਦੇ ਦੇਖਦੇ ਹਾਂ ਜਾਂ ਫਿਰ ਵੱਡੇ ਵੱਡੇ ਰੈਸਟੋਰੈਂਟਾਂ ਦੇ ਬਾਹਰ ਅਮੀਰ ਲੋਕਾਂ ਤੋਂ ਕੁਝ ਖਾਣ ਦੀ ਆਸ ਲੈ ਕੇ ਬਹਿੰਦੇ ਨੇ। ਤੇ ਆਓ ਫਿਰ ਸਭ ਤੋਂ ਪਹਿਲਾਂ ਇੱਥੇ ਬਣੇ ਦਰਬਾਰ ਸਾਹਿਬ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਾਂਗੇ ਤੇ ਉਸ ਤੋਂ ਬਾਅਦ ਜਾਣਾਂਗੇ ਇੱਥੋਂ ਦੇ ਪ੍ਰਬੰਧਕਾਂ ਤੋਂ ਇੱਥੇ ਦੇ ਪੂਰੇ ਪ੍ਰਬੰਧਾਂ ਦੇ ਬਾਰੇ।
ਸ੍ਰੀ ਦਰਬਾਰ ਸਾਹਿਬ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਦੇ ਦਰਸ਼ਨ ਦਿਦਾਰੇ ਕਰਨ ਤੋਂ ਬਾਅਦ ਅਸੀਂ ਹੁਣ ਇਸ ਲੰਗਰ ਅਸਥਾਨ ਦੀ ਬੇਕਰੀ 'ਚ ਪਹੁੰਚੇ ਹਾਂ, ਜਿੱਥੇ ਬੱਚਿਆਂ ਦੇ ਲਈ ਪੀਜ਼ਾ ਤਿਆਰ ਕਰਨ ਵਾਸਤੇ ਮਸ਼ੀਨ ਮੰਗਵਾਈ ਗਈ ਹੈ। ਸਾਡੇ ਨਾਲ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਲੰਗਰ ਸੇਵਾ ਸੁਸਾਇਟੀ ਦੇ ਪ੍ਰਬੰਧਕ ਗੁਰਲਿਆਕਤ ਸਿੰਘ ਬਰਾੜ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਭਾਈ ਸਾਹਿਬ ਜੀ, ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰਲਿਆਕਤ ਸਿੰਘ ਜੀ, ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹੂੰਗਾ, ਜਿਸ ਪ੍ਰਕਾਰ ਇਹ ਲੰਗਰ ਸੇਵਾਵਾਂ ਚਲਾਈਆਂ ਜਾ ਰਹੀਆਂ ਨੇ, ਕੌਣ ਇਹ ਲੰਗਰ ਸੇਵਾਵਾਂ ਚਲਾ ਰਿਹਾ?
ਵੈਸੇ ਤਾਂ ਜੀ ਜੋ ਵੀ ਅਸੀਂ ਜਿਹੜੇ ਸਾਡੇ ਵੀਰ ਜੀ ਨੇ ਸਰਦਾਰ ਮਨਜੀਤ ਸਿੰਘ ਹੁਣੀ ਤੇ ਉਹਨਾਂ ਦੇ ਨਾਲ ਉਹਨਾਂ ਦੇ ਬ੍ਰਦਰ ਨੇ ਗੁਰਦੀਪ ਸਿੰਘ ਹੁਣੀ, ਭਾਈ ਸਾਹਿਬ, ਇਹ ਰਲ ਮਿਲ ਕੇ ਵਿੱਚ ਹੋਰ ਵੀ ਸੰਗਤਾਂ ਐਨ ਆਰ ਆਈ ਵੀਰ ਸਾਰੇ ਚਲਾ ਰਹੇ ਨੇ। ਤੇ ਵੈਸੇ ਜਿਹੜਾ ਨਾਅਰਾ ਤਾਂ ਧੰਨ ਧੰਨ ਗੁਰੂ ਰਾਮਦਾਸ ਜੀ ਲੰਗ ਉਹਨਾਂ ਨੇ ਉਹੀ ਚਲਾ ਰਹੇ ਨੇ ਤੇ ਉਹੀ ਕਰਾ ਰਹੇ ਨੇ ਜੀ। ਮਤਲਬ ਜਿਹੜੀ ਸਾਡੀ ਗੱਲ ਮੰਨਣ ਦੀ ਆ, ਭਾਈ ਸਾਹਿਬ ਦੇ ਮੰਨਣ ਦੀ ਆ ਵੀ ਬੰਦਾ ਕੁਛ ਨਹੀਂ ਕਰ ਸਕਦਾ, ਜੋ ਕਰਾ ਰਹੇ ਨੇ ਤੇ ਗੁਰੂ ਰਾਮਦਾਸ ਮਹਾਰਾਜ ਜੀ ਕਰਾ ਰਹੇ ਨੇ।
ਇਹ ਜਿਹੜੀ ਸੋਝੀ ਵਾਹਿਗੁਰੂ ਨੇ ਕਹਿ ਲਈਏ ਉਹਨਾਂ ਨੂੰ ਬਖਸ਼ੀ, ਭਾਈ ਮਨਜੀਤ ਸਿੰਘ ਜੀ ਨਾਲ ਤੁਸੀਂ ਗੱਲ ਕਰ ਰਹੇ ਹੋ, ਅਮਰੀਕਾ ਰਹਿੰਦੇ ਨੇ ਦੋਨੋਂ।
ਹਾਂਜੀ, ਭਾਈ ਸਾਹਿਬ ਅਮਰੀਕਾ ਰਹਿੰਦੇ ਨੇ, ਲਾਸ ਐਂਜਲੇ, ਤੇ ਸੋ ਉਹਨਾਂ ਨੂੰ ਜਿਹੜੀ ਇਹ ਮਹਾਰਾਜ ਨੇ ਸੋਝੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਦਿੱਤੀ ਆ ਤੇ ਉਸੇ ਨੂੰ ਲੈ ਕੇ ਇਹ ਜਿਹੜੀ ਸੇਵਾ ਚੱਲ ਰਹੀ ਹੈ ਜੀ।
ਭਾਈ ਸਾਹਿਬ, ਅਸੀਂ ਜਿਹੜਾ ਵਾਧਾ ਤੁਸੀਂ ਕਹਿ ਰਹੇ ਹੋ ਵੀ ਲੰਗਰ ਦੇ ਵਿੱਚ ਵਾਧਾ ਕੀਤਾ ਹੈ, ਉਹ ਕੀ ਵਾਧਾ ਹੈ? ਇੱਕ ਮਸ਼ੀਨ ਵੀ ਕਹਿੰਦੇ ਮੰਗਵਾਈ ਗਈ ਹੈ ਇੱਥੇ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸ ਦਿਓ।
ਇਹ ਜੀ ਵਾਧਾ ਜਿੱਦਾਂ ਕਿ ਪਹਿਲਾਂ ਸਾਡਾ ਜਿਹੜਾ ਕਿ ਪੰਜਾਬ ਦੇ ਜਿਹੜੇ ਸਿਵਲ ਹਸਪੀਟਲ, ਸਰਕਾਰੀ ਹਸਪੀਟਲਾਂ ਦੇ ਵਿੱਚ ਸਾਡਾ ਲੰਗਰ ਭੇਜਦੇ ਸੀਗੇ, ਉੱਥੇ ਜਾਂਦਾ ਸੀ। ਤੇ ਦੂਜਾ ਵਾਧਾ ਅਸੀਂ ਇਹ ਕੀਤਾ ਵੀ ਸ਼ਹਿਰਾਂ ਦੇ ਵਿੱਚ ਸਾਡਾ ਲੰਗਰ ਚੱਲ ਰਿਹਾ ਹੁਣ। ਬੱਸ ਸਟੈਂਡ ਹੋ ਗਏ, ਰੇਲਵੇ ਸਟੇਸ਼ਨ ਹੋ ਗਏ, ਲੇਬਰ ਚੌਂਕ ਹੋ ਗਏ, ਕੋਈ ਵੀ ਸ਼ਹਿਰ ਦੇ ਵਿੱਚ ਲੰਗਰ ਛਕੇ ਜੀ। ਡਬਲ ਡਬਲ ਗੱਡੀਆਂ ਹੁਣ ਸ਼ਹਿਰ ਦੇ ਵਿੱਚ ਚੱਲਦੀਆਂ। ਉਸ ਤੋਂ ਇਲਾਵਾ ਅਸੀਂ ਜਿਵੇਂ ਹੁਣ ਪੀਜ਼ਾ ਸ਼ੁਰੂ ਕਰਨ ਜਾ ਰਹੇ ਹਾਂ ਜੀ। ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਜੋ ਪ੍ਰਕਾਸ਼ ਗੁਰਪੁਰਬ ਜਿਹੜਾ ਆ ਰਿਹਾ, ਉਹਦੇ ਸੰਬੰਧ ਦੇ ਵਿੱਚ ਇਹ ਪੀਜ਼ਾ ਮਸ਼ੀਨ ਆਈ ਹੈ ਜੀ ਸਾਡੀ, ਜਿਹੜੀ ਕਿ ਪੰਦਰਾਂ ਲੱਖ ਰੁਪਈਆ ਲਾ ਕੇ ਇਹ ਮਸ਼ੀਨ ਅਸੀਂ ਲਿਆਂਦੀ ਹੈ ਜੀ। ਤੇ ਇਹਦੇ ਨਾਲ ਉਹ ਬੰਦੇ ਬੱਚੇ ਪੀਜ਼ਾ ਛਕਣਗੇ ਜਿਨ੍ਹਾਂ ਨੇ ਕਦੇ ਪੀਜ਼ਾ ਸੁਪਨੇ 'ਚ ਵੀ ਨਹੀਂ ਦੇਖਿਆ। ਠੀਕ ਹੈ ਜੀ। ਜਿਵੇਂ ਕਿ ਜਿਹੜੇ ਬੱਚੇ ਬਾਹਰ ਪੀਜ਼ਿਆਂ 'ਤੇ ਖੜ੍ਹੇ ਰਹਿੰਦੇ ਨੇ, ਝਾਕਦੇ ਨੇ ਵੀ ਸਾਨੂੰ ਪੀਜ਼ਾ ਕੋਈ ਦੇਊਗਾ, ਉਹਨਾਂ ਨੂੰ ਉਹਨਾਂ ਨੂੰ ਧੱਕੇ ਵੀ ਪੈਂਦੇ ਨੇ, ਪੀਜ਼ੇ ਵਾਲੇ ਭਜਾਉਂਦੇ ਵੀ ਆ। ਤੇ ਭਾਈ ਸਰਦਾਰ ਸਾਡੇ ਵੀਰ ਜੀ ਮਨਜੀਤ ਸਿੰਘ ਹੋਣਿਆਂ ਦੀ ਇਹ ਸੋਚ ਸੀਗੀ ਵੀ ਅਸੀਂ ਇਹਨਾਂ ਬੱਚਿਆਂ ਨੂੰ ਇਹ ਪੀਜ਼ਾ ਛਕਾਉਣ ਵਾਸਤੇ ਆਪਾਂ ਮਸ਼ੀਨ ਲਾਉਣੀ ਆ। ਤੇ ਦੋ ਤਰੀਕ ਨੂੰ ਇਹ ਜਿਹੜੀ ਸੇਵਾ ਸ਼ੁਰੂ ਹੋ ਰਹੀ ਹੈ ਜੀ।
ਤੇ ਘੱਟ ਤੋਂ ਘੱਟ ਅੱਠ ਹਜ਼ਾਰ ਅੱਠ ਹਜ਼ਾਰ ਬੱਚਾ ਕੋਈ ਵੀ ਛਕੇ, ਉਹਨਾਂ ਨੇ ਬੱਚਿਆਂ ਨੇ ਤਾਂ ਛਕਣਾ ਵੀ, ਆਮ ਵੀ ਸੰਗਤ ਜੋ ਵੀ ਆਉਂਦੀ ਆ ਸਾਰੇ ਛਕਣਗੇ ਜੀ। ਤੇ ਇਹ ਮਤਲਬ ਵੀ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਜਿਹੜੀ ਸੇਵਾ ਸ਼ੁਰੂ ਹੋ ਰਹੀ ਹੈ ਜੀ।
ਮਤਲਬ ਉਹਨਾਂ ਦੇ ਦਿਮਾਗ 'ਚ ਇਹ ਸੋਚ ਆਈ ਕਿਵੇਂ ਸੀਗੇ? ਜਿੱਦਾਂ ਉਹ ਪੰਜਾਬ ਆਉਂਦੇ ਨੇ ਜਦੋਂ, ਉਦੋਂ ਕੁਝ ਆਈਡੀਆ ਬਣਿਆ ਉਹਨਾਂ ਦਾ?
ਵੇਖੋ ਜੀ, ਇਹ ਭਾਈ ਸਾਹਿਬ ਨੇ ਜੀ ਸਤਾਰਾਂ ਸਾਲ ਪੈਦਲ ਯਾਤਰਾ ਕੀਤੀ ਹੈ ਦਿੱਲੀ ਏਅਰਪੋਰਟ ਤੋਂ ਦਰਬਾਰ ਸਾਹਿਬ ਦੀ। ਦਿੱਲੀ ਜਹਾਜ਼ ਤੋਂ ਉਤਰ ਕੇ ਪੈਦਲ ਚੱਲਦੇ ਹੁੰਦੇ ਸੀਗੇ। ਇਹ ਚੀਜ਼ਾਂ ਉਹਨਾਂ ਨੂੰ ਰਸਤੇ 'ਚ ਮਿਲੀਆਂ ਸੀ, ਫੁੱਟਪਾਥ 'ਤੇ ਪਏ ਬੰਦੇ ਭੁੱਖੇ ਮਿਲਦੇ ਹੁੰਦੇ ਸੀ। ਜਿਵੇਂ ਉਹਨਾਂ ਨੂੰ ਪੁੱਛਣਾ ਰੋਟੀ ਖਾਣੀ, ਉਹ ਜੀ ਤਿੰਨ ਦਿਨੋਂ ਕੋਈ ਛਕੀ ਨਹੀਂ। ਕਿਸੇ ਨੂੰ ਪੁੱਛਣਾ ਪਾਣੀ ਪੀਣਾ, ਛੇ ਛੇ ਬੋਤਲਾਂ ਪਾਣੀ ਦੀਆਂ ਪੀ ਜਾਂਦਾ ਸੀ। ਕਹਿੰਦਾ ਹੁੰਦਾ ਸੀ ਪਾਣੀ ਨਹੀਂ ਮਿਲਿਆ ਮੈਨੂੰ ਪੀਣ ਵਾਸਤੇ। ਉਹਨੂੰ ਲੈ ਕੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਫਿਰ ਕਿਰਪਾ ਕੀਤੀ ਤੇ ਇਹ ਸੇਵਾ ਜਿਹੜੀ ਆਰੰਭ ਹੋਈ ਆ ਜੀ। ਤੇ ਜਿਹੜੀ ਪੀਜ਼ੇ ਦੀ ਗੱਲ ਤੁਹਾਨੂੰ ਦੱਸਦੇ ਆ, ਕਈ ਵਾਰੀ ਭਾਈ ਸਾਹਿਬ ਕਹੇ ਸਾਨੂੰ ਭੇਜ ਦਿੰਦੇ ਤੁਹਾਨੂੰ ਪੀਜ਼ਾ ਛਕਾਈਏ। ਜਦੋਂ ਅਸੀਂ ਜਾਣਾ ਤੇ ਬਾਹਰ 'ਚ ਵੀਹ ਵੀਹ ਬੱਚੇ ਖੜ੍ਹੇ ਹੁੰਦੇ ਆ, ਪੀਜ਼ਾ ਹੋ ਗਿਆ ਜਾਂ ਵਧੀਆ ਢਾਬਾ ਹੋ ਗਿਆ। ਅਸੀਂ ਜਿਹੜਾ ਸੁਖਦੇਵ ਢਾਬਾ ਨਾ ਜੀ ਰਸਤੇ ਦੇ ਵਿੱਚ ਆਉਂਦਾ, ਉਹਦੇ 'ਤੇ ਵੀ ਵੀਹ ਵੀਹ ਪੱਚੀ ਪੱਚੀ ਬੱਚਿਆਂ ਨੂੰ ਅਸੀਂ ਖਾਣਾ ਖਵਾਉਂਦੇ ਰਹੇ ਹਾਂ। ਭਾਈ ਸਾਹਿਬ ਕਹਿ ਕੇ ਵੀ ਪਹਿਲਾਂ ਇਹਨਾਂ ਨੂੰ ਛਕਾਓ ਤੇ ਆਪਾਂ ਫਾ ਬਾਅਦ 'ਚ ਮਤਲਬ ਲੰਘਾਂਗੇ ਇੱਥੋਂ ਦੀ, ਜਦੋਂ ਪੈਦਲ ਚੱਲਦੇ ਹੁੰਦੇ ਸੀਗੇ। ਤੇ ਹੁਣ ਜਦੋਂ ਪੀਜ਼ੇ 'ਤੇ ਅਸੀਂ ਕਿਤੇ ਜਾਣਾ ਤੇ ਵੇਖਣਾ ਬਾਹਰ, ਭਾਈ ਸਾਹਿਬ ਨੇ ਕਹਿਣਾ ਪਹਿਲਾਂ ਇਹਨਾਂ ਨੂੰ ਛਕਾਓ, ਤੁਸੀਂ ਬਾਅਦ 'ਚ ਛਕਣਾ। ਪਹਿਲਾਂ ਉਹਨਾਂ ਨੂੰ ਅੰਦਰ ਬਹਾ ਕੇ ਛਕਾਉਂਦੇ ਰਹੇ ਪੀਜ਼ਾ। ਮਤਲਬ ਉਹਨਾਂ ਦੀ ਸੋਚ ਹੀ ਇੱਦਾਂ ਦੀ, ਮਹਾਰਾਜ ਨੇ ਬੜੀ ਕਿਰਪਾ ਕੀਤੀ ਆ, ਉਹ ਦੂਜਿਆਂ ਨੂੰ ਛਕਾ ਕੇ ਬੜੇ ਖੁਸ਼ ਹੁੰਦੇ ਨੇ ਜੀ।
ਅੱਛਾ, ਤੇ ਹੋਰ ਇਸ ਤੋਂ ਇਲਾਵਾ ਜਿਸ ਤਰੀਕੇ ਨਾਲ ਆਪਾਂ ਦੇਖ ਰਹੇ ਹਾਂ, ਬੇਕਰੀ ਨਾਲੋਂ ਬਹੁਤ ਵਧੀਆ ਟੈਕਨੋਲੋਜੀ ਦੇ ਨਾਲ ਸਮਾਨ ਇੱਥੇ ਲਗਾਇਆ ਗਿਆ, ਕੀ ਕੀ ਤਿਆਰ ਹੁੰਦਾ?
ਜਿਵੇਂ ਕਿ ਸਾਡੇ ਜੀ ਬੰਦ ਵਗੈਰਾ ਹੋ ਗਏ, ਬਿਸਕੁਟ, ਬੇਕਰੀ ਮਸ਼ੀਨ ਲੱਗੀ ਆ ਜੀ ਇਹ ਸਾਡੇ ਕੋਲ। ਇਹ ਬੇਕਰੀ ਮਸ਼ੀਨ ਇੱਕ ਘੰਟੇ ਤੇ ਨੱਬੇ ਕਿਲੋ ਬਿਸਕੁਟ ਤਿਆਰ ਕਰ ਦਿੰਦੀ ਆ ਜੀ। ਨੱਬੇ ਕਿਲੋ ਬਿਸਕੁਟ ਤਿਆਰ ਕਰਕੇ ਅਸੀਂ ਮਤਲਬ ਡੱਬਿਆਂ ਦੇ ਵਿੱਚ ਪੈਕ ਕਰ ਦਈਦੀ ਆ। ਸਵੇਰੇ ਹਸਪੀਟਲਾਂ 'ਚ ਚਾਹ ਦੇ ਨਾਲ ਜਾਂਦੇ ਆ ਜੀ ਇਹ, ਤੇ ਇੱਥੇ ਵੀ ਚੱਲਦੇ ਨੇ ਤੇ ਹੋਰ ਵੀ ਜਿੱਥੇ ਕਿਤੇ ਲੋੜ ਹੁੰਦੀ ਆ ਅਸੀਂ ਭੇਜਦੇ ਆ ਜੀ।
ਉਸ ਤੋਂ ਇਲਾਵਾ ਅੱਗੇ ਹੋਰ ਵੀ ਮਸ਼ੀਨਾਂ ਲੱਗੀਆਂ?
ਇਹ ਆਪਣਾ ਇਹ ਸਾਰਾ ਹੀ ਬੇਕਰੀ ਦਾ ਸਮਾਨ ਹੈ। ਇਹ ਚੱਕੀ ਆ, ਇਹਦੇ ਨਾਲ ਖੰਡ ਪੀਂਹਦੇ ਆ। ਇਹ ਆਟਾ ਗੁੰਨ੍ਹਦੀ ਜਿਹੜੀ ਬਿਸਕੁਟਾਂ ਵਾਲਾ, ਇਹ ਆ ਮਿਕਸਚਰ ਆ, ਤੇ ਆਹ ਜਿਹੜਾ ਬੰਦ ਜਿਹੜੇ ਹੁੰਦੇ ਆ ਰਸਾਂ ਜਿਹਨੂੰ ਆਪਾਂ ਕਹਿੰਦੇ ਹੁੰਦੇ ਉਹ ਬਣਾਉਂਦੇ ਆ ਜੀ। ਤੇ ਦੋ ਓਵਨ ਆ ਜੀ ਇਹ, ਜਿਹੜੇ ਦੋ ਓਵਨ ਸਾਡੇ ਚੱਲਦੇ ਨੇ। ਤੇ ਅਸੀਂ ਪੂਰਾ ਮਤਲਬ ਵੀ ਬੇਕਰੀ ਦਾ ਸਮਾਨ ਖੁੱਲ੍ਹਾ ਡੁੱਲਾ ਜੀ, ਕੋਈ ਕਿਰਸ ਨਹੀਂ, ਜਿੰਨਾ ਮਰਜ਼ੀ ਕਿਸੇ ਨੂੰ ਦੋ ਡੱਬੇ ਲੋੜ ਆ, ਚਾਰ, ਜਿੱਥੇ ਬੱਚੇ ਰਾਹ 'ਚ ਲੰਗਰ ਸ਼ਹਿਰਾਂ 'ਚ ਜਿਹੜਾ ਚੱਲਦਾ ਉੱਥੇ ਵੀ ਅਸੀਂ ਭੇਜਦੇ ਹਾਂ, ਹਸਪੀਟਲਾਂ 'ਚ ਵੀ ਭੇਜਦੇ ਹਾਂ ਤੇ ਇੱਥੇ ਵੀ ਚੱਲਦੇ ਰਹਿੰਦੇ ਆ ਜੀ। ਹਾਂਜੀ ਹਾਂਜੀ
ਤਾਂ ਮਤਲਬ ਇਹ ਸਾਰਾ ਬੇਕਰੀ ਦਾ ਸਮਾਨ ਵੀ ਆਪ ਹੀ ਖਰੀਦ ਲਿਆ, ਤਾਂ ਜੋ ਜਿਹੜੇ ਬੱਚੇ ਕਈ ਵਾਰ ਸੜਕ 'ਤੇ ਆਪਾਂ ਦੇਖਦੇ ਹਾਂ ਲੋਕਾਂ ਤੋਂ ਬਿਸਕਿਟ ਮੰਗਦੇ ਨੇ ਜਾਂ ਇੱਕ ਆਸ ਰੱਖਦੇ ਨੇ ਵੀ ਸਾਨੂੰ ਖਾਣ ਨੂੰ ਮਿਲੇਗਾ, ਉਹਨਾਂ ਤੋਂ।
ਹਾਂਜੀ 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 ਉਹਨਾਂ ਬੱਚਿਆਂ ਨੂੰ ਛਕਾਈ ਦਾ ਨਾ ਜੀ। ਸਿਵਲ ਹਸਪੀਟਲਾਂ ਦੇ ਵਿੱਚ ਜਿਵੇਂ ਸਵੇਰੇ ਚਾਹ ਜਾਂਦੀ ਆ, ਚਾਹ ਦੇ ਨਾਲ ਅਸੀਂ ਬਿਸਕੁਟ ਦਿੰਦੇ। ਇੱਥੇ ਬੱਚੇ ਆਉਂਦੇ ਸਵੇਰੇ ਸਾਡੇ ਕੋਲੇ, ਜਿਹੜੇ ਸਾਡੇ ਕੋਲੇ ਬੱਚੇ ਆਉਂਦੇ ਆ ਨਾ, ਤਿੰਨ ਟਾਈਮ ਖਾਣਾ ਛਕਦੇ ਨੇ, ਤਿੰਨ ਟਾਈਮ ਖਾਣਾ ਛਕਦੇ ਨੇ ਉਹ। ਸਵੇਰੇ ਉਹਨਾਂ ਨੂੰ ਚਾਹ ਦੇ ਨਾਲ ਬਿਸਕੁਟ, ਫਿਰ ਦੋ ਟਾਈਮ ਉਹਨਾਂ ਨੂੰ ਖਾਣਾ ਦੇਈਦਾ ਜੀ, ਤਿੰਨ ਟਾਈਮ ਜਿੰਨਾ ਵੀ ਮਤਲਬ ਭਾਵੇਂ ਕੋਈ ਪੰਜ ਵਾਰ ਛਕੇ ਤੇ ਭਾਵੇਂ ਕੋਈ ਦਸ ਵਾਰ ਛਕੇ ਜੀ।
ਆਪਾਂ ਹੋਰ ਵੀ ਪ੍ਰਬੰਧ ਇੱਥੋਂ ਦੇਖਣਾ ਚਾਹਾਂਗੇ ਬਾਹਰ ਵੀ, ਜਿੱਦਾਂ ਨਾਲ ਦਾ ਇੱਕ ਰੂਮ ਬਣਿਆ ਇੱਥੇ, ਉਹਦੇ ਵਿੱਚ ਕੀ ਹੁੰਦਾ ਹੈ ਉਹਦੇ ਬਾਰੇ ਵੀ ਜਾਣਨਾ ਚਾਹਾਂਗੇ। ਫਾਈਨਾਂਸ ਦੀ ਗੱਲ ਕਰੀਏ ਤਾਂ ਕਿੱਥੋਂ ਫਾਈਨਾਂਸ, ਪੈਸਾ ਕਿੱਥੋਂ ਆ ਰਿਹਾ?
ਪੈਸਾ ਜੀ ਵੇਖੋ ਜੀ, ਪਹਿਲੀ ਗੱਲ ਤਾਂ ਜੀ ਜਿਹੜਾ ਸਾਡੇ ਭਾਈ ਸਾਹਿਬ ਦਾ ਕਹਿਣਾ ਵੀ ਧੰਨ ਗੁਰੂ ਰਾਮਦਾਸ ਜੀ ਭੇਜ ਰਹੇ ਨੇ, ਬ- ਬੰਦੇ ਦੇ ਵੱਸ ਦੀ ਗੱਲ ਨਹੀਂ। ਐਨ ਆਰ ਆਈ ਵੀਰ ਬਹੁਤ ਇਹਦੇ ਵਿੱਚ ਕਰ ਰਹੇ ਨੇ, ਜਿਹੜੇ ਕਿ ਭਾਈ ਸਾਡੇ ਕੋਈ ਕੈਨੇਡਾ, ਕੋਈ ਅਮਰੀਕਾ, ਕੋਈ ਆਸਟ੍ਰੇਲੀਆ, ਜਿਨ੍ਹਾਂ ਨੂੰ ਅਸੀਂ ਐਨ ਆਰ ਆਈ ਕਹਿ ਲੈਂਦੇ ਹਾਂ, ਉਹ ਮਤਲਬ ਵੀ ਪੰਜਾਬ ਦੇ ਨਾਲ ਬੜੀ ਹਮਦਰਦੀ ਰੱਖਦੇ ਨੇ ਜੀ ਅਤੇ ਉਹ ਪੂਰੀ ਵਾਹ ਲਾਉਂਦੇ ਨੇ, ਜੋ ਵੀ ਸਾਰੇ ਡੋਨੇਸ਼ਨ ਬਾਹਰੋਂ ਭੇਜਦੇ ਨੇ ਅਤੇ ਉਹਦੇ ਨਾਲ ਇਹ ਚੱਲ ਰਿਹਾ ਜੀ, ਐਨ ਆਰ ਆਈ ਦੇ ਸਹਿਯੋਗ ਦੇ ਨਾਲ
ਮਤਲਬ ਐਨ ਆਰ ਆਈ ਭਰਾ ਲਗਾਤਾਰ ਸਹਿਯੋਗ ਕਰ ਰਹੇ ਨੇ ਭਾਈ ਮਨਜੀਤ ਸਿੰਘ ਹੋਰਾਂ ਦੇ ਨਾਲ ਜਾਂ ਹੋਰ ਸੰਗਤ ਵੀ।
ਕਰ ਰਹੇ ਨੇ। ਹਾਂਜੀ ਹਾਂਜੀ, ਭਾਈ ਮਨਜੀਤ ਸਿੰਘ ਉਹਨਾਂ ਦੇ ਨਾਲ ਉਹਨਾਂ ਦੇ ਦੋਸਤ ਯਾਰ ਮਿੱਤਰ ਨੇ, ਮਤਲਬ ਇਹ ਸੇਵਾ ਬਾਹਰ ਵੀ ਸੇਵਾ ਹੀ ਕਰਦੇ ਨੇ ਜੀ ਇਹ। ਉੱਥੇ ਵੀ ਲੰਗਰਾਂ ਦੀ ਸੇਵਾ ਹੁੰਦੀ ਆ, ਉੱਥੇ ਵੀ ਜਿਵੇਂ ਹੁਣ ਘੱਟ ਤੋਂ ਘੱਟ ਉੱਥੇ ਵੀ ਜਦੋਂ ਲੋਕਡਾਊਨ ਸੀਗਾ, ਉੱਥੇ ਵੀ ਹੋਸਪਿਟਲਾਂ ਦੇ ਵਿੱਚ ਉਹ ਲੰਗਰ ਦਿੰਦੇ ਰਹੇ ਆ ਜੀ। ਅਤੇ ਇੱਥੇ ਵੀ ਦੋ ਲੱਖ ਬੰਦੇ ਨੂੰ ਖਾਣਾ ਅਸੀਂ ਲੋਕਡਾਊਨ ਦੇ ਵਿੱਚ ਦਿੱਤਾ, ਜਦੋਂ ਕਰੋਨਾ ਦਾ ਬਿਮਾਰੀ ਚੱਲ ਰਹੀ ਸੀ ਡੇਲੀ।
ਮੈਂ ਦੇਖ ਰਿਹਾ ਇੱਥੇ ਤੁਹਾਡੇ ਜਿਹੜੇ ਪ੍ਰਬੰਧ ਨੇ ਉਹ ਬੜੇ ਸਾਫ਼ ਸੁਥਰੇ ਨੇ। ਹਾਲਾਂਕਿ ਪੰਜਾਬ ਦੇ ਵਿੱਚ ਜਿੱਥੇ ਵੀ ਲੰਗਰ ਪ੍ਰਥਾ ਚੱਲ ਰਹੀ ਹੈ ਜਾਂ ਲੰਗਰ ਚਲਾਏ ਜਾ ਰਹੇ ਨੇ, ਉੱਥੇ ਸੁੱਚਤਮ ਦਾ ਬਹੁਤ ਖਿਆਲ ਰੱਖਿਆ ਜਾਂਦਾ ਹੈ, ਸਾਫ਼ ਸਫਾਈ ਦਾ ਬਹੁਤ ਖਿਆਲ ਰੱਖਿਆ ਜਾਂਦਾ, ਪਰ ਇੱਥੇ ਥੋੜ੍ਹਾ ਜਿਹਾ ਮੈਨੂੰ ਅਲੱਗ ਲੱਗਿਆ।
ਹਾਂਜੀ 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 ਹਾਂਜੀ।
ਜਿਵੇਂ ਵਿਦੇਸ਼ਾਂ ਵਿੱਚ ਸੁਣਿਆ ਆਪਾਂ ਵੀ ਉੱਥੇ ਵੀ ਬੜੀ ਸਾਫ਼ ਸਫਾਈ ਨੂੰ ਤਰਜੀਹ ਦਿੱਤੀ ਜਾਂਦੀ ਹੈ ਜਾਂ ਇੱਕ ਤਰੀਕਾ ਥੋੜ੍ਹਾ ਵਧੀਆ ਅਪਣਾਇਆ ਜਾਂਦਾ।
ਇਹ ਵੇਖੋ ਜੀ ਜਿੱਦਾਂ, ਹਾਂਜੀ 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 ਹਾਂਜੀ। ਵੇਖੋ ਜੀ, ਅਸੀਂ ਸੁਣਦੇ ਹੁੰਦੇ ਹਾਂ, ਮੈਂ ਤਾਂ ਵੈਸੇ ਅਸੀਂ ਤਾਂ ਬਾਹਰ ਨਹੀਂ ਗਏ ਹਜੇ ਅਮਰੀਕਾ ਕੈਨੇਡਾ, ਪਰ ਕਹਿੰਦੇ ਹੁੰਦੇ ਬੜੀ ਸਫਾਈ ਆ ਜੀ ਉੱਥੇ, ਬੜੀ ਸੁੱਚਮ ਰੱਖਦੇ ਨੇ, ਬੜਾ ਉਹੀ ਲੈ ਕੇ ਅਮਰੀਕਾ ਕੈਨੇਡਾ ਹਿਸਾਬ ਹੀ ਆ ਜੀ ਇੱਥੇ। ਪੂਰੀ ਸਫਾਈ ਦੇ ਨਾਲ, ਪੂਰੀ ਸੁੱਚਮ ਦੇ ਨਾਲ ਹੀ ਲੰਗਰ ਪਾਣੀ ਤੇ ਤਿਆਰ ਹੁੰਦਾ। ਅਤੇ ਇੱਧਰ ਤੁਹਾਡੀ ਆਪਣੀ ਤੁਹਾਨੂੰ ਕਿਚਨ ਵੀ ਦਿਖਾਵਾਂਗੇ, ਤੁਹਾਨੂੰ ਅਸਲੀ ਤਾਂ ਕਿਚਨ ਦੇ ਵਿੱਚ ਜਾ ਕੇ ਪਤਾ ਲੱਗ ਜਾਣਾ। ਅਤੇ ਉਹਦੇ 'ਚ ਮਤਲਬ ਸਫਾਈ ਦਾ ਪਹਿਲਾਂ ਧਿਆਨ ਰੱਖਿਆ ਜਾਂਦਾ ਜੀ।
ਮਤਲਬ ਜਿਹੜੀ ਕਿਚਨ ਹੈ ਉਹਦੇ ਵਿੱਚ ਵੀ ਪ੍ਰਮੁੱਖਤਾ ਸੱਚਾਈ ਸੁੱਚਤਮ ਨੂੰ ਔਰ ਉਹਦੇ ਨਾਲ ਸਫਾਈ ਦਾ ਖਾਲ ਖਾਸ ਧਿਆਨ ਰੱਖਿਆ ਜਾਂਦਾ ਹੈ।
ਹਾਂਜੀ ਹਾਂਜੀ, ਸਫਾਈ ਦਾ ਵੇਖੋ ਜੀ, ਤੁਸੀਂ ਕਿਚਨ ਲਈ ਦੇਖ ਕੇ ਝਾਕ ਦੇਖ ਕੇ ਪਤਾ ਲੱਗ ਜਾਣਾ। ਅਤੇ ਸਫਾਈ ਦਾ ਜਿਹੜਾ ਜੀ ਮੁੱਲ ਸਫਾਈ ਦਾ ਹੀ ਆ ਜੀ। ਅਤੇ ਭਾਈ ਸਾਹਿਬ ਵੀ ਜਿਹੜੇ ਸਾਡੇ, ਉਹਨਾਂ ਦਾ ਵੀ ਜ਼ੋਰ ਆ ਜਿਹੜਾ ਸਫਾਈ 'ਤੇ ਆ ਜੀ, ਕਿਉਂਕਿ ਹੁਣ ਸਾਰਾ ਦਿਨ ਸਾਡੀ ਵੇਲਾ ਲੰਗਰ ਬਣਾਉਣ ਤੋਂ ਬਾਅਦ ਪੰਜ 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 ਬੰਦੇ ਸਾਡੇ ਰੱਖੇ ਆ ਕਿ ਜਿਨ੍ਹਾਂ ਨੇ ਸਫਾਈ ਕਰਨੀ ਹੈ ਜੀ। ਅਤੇ ਸਫਾਈ ਦਾ
ਤੇ ਕਿੰਨੇ ਕਿੰਨੇ ਕੁ ਇੰਪਲੋਈ ਕਿੰਨੇ ਕੁ ਤੁਸੀਂ ਇੰਪਲੋਈ ਰੱਖੇ ਨੇ ਜਾਂ ਸਿਰਫ ਸੇਵਾਦਾਰ ਹੀ ਨੇ? ਬਹੁਤ ਸਾਰੇ ਨੌਜਵਾਨ ਮੈਂ ਦੇਖ ਰਿਹਾ ਸੇਵਾ ਕਰ ਰਹੇ ਨੇ।
ਨਹੀਂ ਪਲਾਈ ਜ਼ਿਆਦਾ ਨਹੀਂ, ਪਲਾਈ ਸਾਡੇ ਪਲਾਈ ਨੇ ਜ਼ਿਆਦਾ ਜੀ, ਕਿਉਂਕਿ ਸੇਵਾ ਜਿਵੇਂ ਹੁਣ ਅਸੀਂ ਅੱਠ ਵਜੇ ਸੱਤ ਵਜੇ ਨੂੰ ਸਾਡੇ ਭੋਗ ਲੱਗ ਜਾਂਦਾ ਜੀ, ਦਸ ਵਜੇ ਨੂੰ ਸਾਡੀ ਗੱਡੀਆਂ ਅੰਮ੍ਰਿਤਸਰ ਪਹੁੰਚਣੀਆਂ ਹੁੰਦੀਆਂ ਜੀ। ਅੰਮ੍ਰਿਤਸਰ ਦਸ ਵਜੇ ਨੂੰ ਸਾਡੀਆਂ ਗੱਡੀਆਂ ਜਾ ਕੇ ਲੰਗਰ ਸ਼ੁਰੂ ਕਰ ਦਿੰਦੀਆਂ ਸ਼ਹਿਰਾਂ ਦੇ ਵਿੱਚ, ਅਤੇ ਰਾਤ ਨੂੰ ਦੋ ਵਜੇ ਸੇਵਾ ਚੱਲ ਪੈਂਦੀ ਹੈ ਜੀ। ਅਤੇ ਬਾਕੀ ਤਾਂ ਲੰਗਰ ਜੋ ਚੌਵੀ ਘੰਟੇ ਚੱਲਦਾ ਰਹਿੰਦਾ, ਇੱਥੇ ਵੀ ਕੋਈ ਮਰਜ਼ੀ ਛਕੇ ਆ ਕੇ ਜੀ।
ਅੱਛਾ, ਇੱਥੇ ਕਦੇ ਕੋਈ ਆਪਾਂ ਬੜੀ ਵਾਰ ਇਹ ਗੱਲਾਂ ਦੇਖਦੇ ਹਾਂ, ਕਈ ਵਾਰ ਸਾਨੂੰ ਇਸ ਗੱਲ ਦੇ ਉੱਤੇ ਸਵਾਲ ਵੀ ਖੜੇ ਹੁੰਦੇ ਨੇ, ਕਹਿੰਦੇ ਇੱਕ ਤੋਂ ਦੂਜੀ ਵਾਰ ਲੰਗਰ ਛਕਣ ਚੱਲ ਜਾਣ ਤੇ ਸੇਵਾਦਾਰ ਭਜਾ ਦਿੰਦੇ ਨੇ।
ਮੈਂ ਕਿਹਾ ਜੀ
ਹਾਲਾਂਕਿ ਕਈ ਵਾਰ ਤਸਵੀਰਾਂ ਆਉਂਦੀਆਂ ਨੇ, ਸਾਰੇ ਗੁਰੂ ਘਰਾਂ ਦੇ ਵਿੱਚ ਜਾਂ ਸਾਰੇ ਲੰਗਰ ਸਥਾਨਾਂ ਤੇ ਇੱਦਾਂ ਨਹੀਂ ਹੁੰਦਾ, ਆਪਾਂ ਇਸ ਗੱਲ ਦੀ ਵੀ ਹਮਾਇਤ ਕਰਦੇ ਹਾਂ, ਪਰ ਕਈ ਵਾਰ ਇਹ ਗੱਲਾਂ ਸੁਣਨ ਚ ਆਉਂਦੀਆਂ ਨੇ, ਦੇਖਣ ਚ ਆਉਂਦੀਆਂ ਨੇ, ਕਹਿੰਦੇ ਜੋ ਕੋਈ ਗਰੀਬ ਗੁਰਬਾ ਭੁੱਖਾ ਭਾਣਾ ਲੰਗਰ ਦੇ ਲਈ ਆਉਂਦਾ ਹੈ ਤਾਂ ਇੱਕ ਤਾਂ ਦੋ ਵਾਰ ਤਾਂ ਤੀਜੀ ਵਾਰੀ ਆਉਂਦਾ, ਉਹਨੂੰ ਉੱਥੋਂ ਤੋਰ ਦਿੱਤਾ ਜਾਂਦਾ ਹੈ ਖਾਲੀ।
ਹਾਂਜੀ ਖਾਲੀ। ਹਾਂਜੀ, ਮੈਂ ਕਿਹਾ ਜੀ ਗੱਲ ਸੁਣੋ ਜੀ, ਇਹ ਜਿਹੜੀ ਗੁਰੂ ਨਾਨਕ ਸਾਹਿਬ ਦੀ ਜਿਹੜੀ ਸੋਚ ਸੀਗੀ, ਉਹਨਾਂ ਦੇ ਗੁਰੂਆਂ ਦੀ ਸੋਚ ਦੇ ਨਾਲ ਇਹ ਲੰਗਰ ਚੱਲ ਰਿਹਾ ਜੀ।
ਇੱਥੇ ਤਾਂ ਨਹੀਂ ਇੱਦਾਂ ਦਾ ਕੁਝ?
ਅਤੇ ਇੱਥੇ ਇੱਦਾਂ ਨਹੀਂ ਕੋਈ ਭਾਵੇਂ ਕੋਈ ਦਸ ਵਾਰ ਛਕੇ, ਸਾਡੇ ਕੋਲ ਦੋ ਸਾਲ ਤੋਂ ਜਿਹੜੇ ਇੱਦਾਂ ਦੇ ਪਰਿਵਾਰ ਨੇ, ਘੱਟ ਤੋਂ ਘੱਟ ਤਿੰਨ ਸੌ ਬੱਚਾ ਜਾਂ ਲੋੜਵੰਦ ਨੇ ਜਿਹੜੇ ਕਿ ਤਿੰਨ ਟਾਈਮ ਚਾਰ ਟਾਈਮ ਸਾਡੇ ਕੋਲ ਛਕਦੇ ਨੇ ਖਾਣਾ ਜੀ। ਭਾਵੇਂ ਦਸ ਵਾਰ ਛਕਣ ਅਤੇ ਭਾਵੇਂ ਪੰਦਰਾਂ ਵਾਰ ਛਕਣ, ਕਿਸੇ ਨੂੰ ਇਹ ਨਹੀਂ ਕਿਹਾ ਜਾਊਗਾ ਵੀ ਤੂੰ ਪਹਿਲਾਂ ਆਇਆ ਤੂੰ ਅੱਜ ਫੇਰ ਆ ਗਿਆ, ਨਾ ਮਤਲਬ ਹੀ ਨਹੀਂ ਹੋ ਸਕਦਾ ਜੀ।
ਕਿੰਨੇ ਕੁ ਨੌਜਵਾਨ ਤੁਸੀਂ ਇੱਥੇ ਰੱਖੇ ਨੇ ਜੋ ਸੇਵਾ ਕਰ ਰਹੇ ਨੇ ਔਰ ਕਿੰਨੇ ਕੁ EMPLOYEE ਨੇ ਤੁਹਾਡੇ?
ਪਲਾਈ ਤਾਂ ਸਾਡੇ ਜਿਵੇਂ ਕਿ ਜਿਹੜੇ ਸਾਡੇ ਮੁਲਾਜ਼ਮ ਨੇ ਸੇਵਾਦਾਰ ਪੱਕੇ, ਉਹ ਹੈਗੇ ਨੇ ਸਾਡੇ ਮਤਲਬ ਵੀ ਪੈਂਹਠ ਬੰਦੇ ਜੀ, ਤੇ ਬਾਕੀ ਉੱਦਾਂ ਵੀ ਮੁੰਡੇ ਯੰਗ ਜਿਹੜੇ ਸਕੂਲਾਂ ਤੋਂ ਛੁੱਟੀ ਹੋ ਜਾਂਦੀ ਹੈ ਜਾਂ ਕੋਈ ਬਿਜਲੀ ਬੋਰਡ ਤੋਂ ਰਿਟਾਇਰਮੈਂਟ ਹੈ ਜਾਂ ਕੋਈ ਹੋਰ, ਉਹ ਵੀ ਭੈਣ ਭਰਾ ਸਾਡੇ ਆ ਕੇ ਸਾਡੇ ਨਾਲ ਹੈਲਪ ਕਰਾਉਂਦੇ ਨੇ, ਸੇਵਾ ਕਰਾਉਂਦੇ ਨੇ।
ਅੱਛਾ, ਜਿਵੇਂ ਹਸਪੀਟਲਾਂ ਦੀ ਗੱਲ ਕੀਤੀ ਹੈ ਤੁਸੀਂ, ਤਾਂ ਕਿੰਨੇ ਕੁ ਹਸਪੀਟਲਾਂ ਦੇ ਵਿੱਚ, ਪੂਰੇ ਪੰਜਾਬ ਦੇ ਹਸਪੀਟਲਾਂ ਦੇ ਵਿੱਚ ਲੰਗਰ ਜਾਂਦਾ?
ਹਾਂਜੀ, ਪੰਜਾਬ ਦਾ ਜਿਵੇਂ ਕਿ ਸਾਡੇ ਮਾਝਾ ਦੁਆਬਾ ਸਾਡਾ ਪੂਰਾ ਕਵਰ ਕਰ ਲਿਆ ਜੀ, ਤੇ ਆਉਣ ਵਾਲੀ ਜਿਹੜੀ ਦੂਜੀ ਕਿਚਨ ਆ ਸਾਡੀ ਮੁਕਤਸਰ ਸਾਹਿਬ ਬਣ ਰਹੀ ਹੈ ਜੀ, ਮਤਲਬ ਫਿਰੋਜ਼ਪੁਰ ਰੋਡ ਤੇ। ਭਾਈ ਸਾਹਿਬ ਨੇ ਸਾਡੇ ਡਾਕਟਰ ਸਾਹਿਬ ਮੁਕਤਸਰ ਤੋਂ ਭਾਈ ਬਲਜੀਤ ਸਿੰਘ ਜੀ, ਉਹਨਾਂ ਨੇ ਆਪਣੀ ਜ਼ਮੀਨ ਦਿੱਤੀ ਆ ਜੀ ਸਾਨੂੰ। ਹੁਣ ਕਿਚਨ ਉਹ ਕਹਿੰਦੇ ਵੀ ਇੱਧਰ ਮਾਲਵੇ ਸ਼ੁਰੂ ਕਰੋ, ਉੱਥੋਂ ਅਸੀਂ ਸਾਰਾ ਮਾਲਵਾ ਜਿਹੜਾ ਰਹਿੰਦਾ ਜੀ ਉਹ ਸ਼ੁਰੂ ਕਰਨਾ, ਜਿਵੇਂ ਕਿ ਅਬੋਹਰ, ਮਲੋਟ, ਬਠਿੰਡਾ, ਸੰਗਰੂਰ, ਪਟਿਆਲਾ, ਜੋ ਵੀ ਹੈਗਾ ਬਾਕੀ ਉੱਥੋਂ ਸ਼ੁਰੂ ਹੋਣਾ ਜੀ ਸਾਰਾ।
ਕਿੰਨੀਆਂ ਕੁ ਗੱਡੀਆਂ ਰੱਖੀਆਂ ਨੇ ਫਿਰ ਲੰਗਰ ਦੇ ਵਾਸਤੇ, ਲੰਗਰ ਭੇਜਣ?
ਇਸ ਟਾਈਮ ਸਾਡੀਆਂ ਇੱਥੇ ਗੱਡੀਆਂ ਵੀਹ ਗੱਡੀਆਂ ਚੱਲਦੀਆਂ ਜੀ, ਵੀਹ ਵੀਹ ਗੱਡੀਆਂ ਸਾਡੀਆਂ ਜਿਹੜੀਆਂ ਲੰਗਰ ਲੈ ਕੇ ਜਾਂਦੀਆਂ ਨੇ ਜੀ। ਕੋਈ ਦੋ ਗੇੜੇ ਲਾਉਂਦੀ ਆ, ਕੋਈ ਤਿੰਨ ਲਾਉਂਦੀ ਆ ਜੀ, ਮਤਲਬ ਇੱਕ ਗੱਡੀ ਸ਼ਹਿਰ ਦੇ ਵਿੱਚ ਤਿੰਨ ਤਿੰਨ ਗੇੜੇ ਹੋਰ ਇੱਦਾਂ ਮਤਲਬ ਚੱਲ ਰਿਹਾ ਜੀ।
ਐਸਜੀਪੀਸੀ ਦਾ ਵੀ ਕੋਈ ਸਹਿਯੋਗ ਹੈ? ਕਿਉਂਕਿ ਸਿੱਖ ਸੰਸਥਾ ਹੈ, ਉਹ ਵੀ ਹੈਲਪ ਕਰਦੀ ਹੈ ਕੋਈ?
ਨਹੀਂ ਜੀ, ਨਹੀਂ ਨਹੀਂ ਨਹੀਂ, ਉਹਨਾਂ ਨਾਲ ਸਾਡਾ ਕੋਈ ਸੰਯੋਗ ਨਹੀਂ, ਉਹਨਾਂ ਨਾਲ ਕੋਈ ਮਤਲਬ ਨਹੀਂ ਸਾਡਾ ਜੀ। ਇਹ ਤਾਂ ਐਨ ਆਰ ਆਈ ਵੀਰਾਂ ਨੇ ਸੇਵਾ ਚਲਾਈ ਆ ਤੇ ਇਹ ਉਹਨਾਂ ਦਾ ਹੀ ਆ ਜੀ। ਹੋਰ ਕਿਸੇ ਦਾ ਵੀ ਕਿਸੇ ਨਾਲ ਸਾਡੀ ਕੋਈ ਨਾ ਬ੍ਰਾਂਚ ਹੈ, ਨਾ ਅਸੀਂ ਉਗਰਾਹੀ ਕਰਨ ਜਾਂਦੇ ਜੀ ਕਿਸੇ ਪਾਸਿਓਂ ਵੀ, ਕੋਈ ਸਾਡੀ ਉਗਰਾਹੀ ਨਹੀਂ। ਆਪਣੀ ਮਰਜ਼ੀ ਨਾਲ ਕੋਈ ਇੱਥੇ ਪੰਜ ਦੇ ਦੇ ਤੇ ਭਾਵੇਂ ਕੋਈ ਪੰਜਾਹ ਪਾ ਜੇ ਜੀ, ਕੋਈ ਦਾਲ ਦੇ ਜੇ, ਕੋਈ ਆਟਾ ਦੇ ਜੇ ਜੀ।
ਹਾਂ, ਤੇ ਇੱਕ ਮੈਂ ਹੋਰ ਜਾਣਨਾ ਚਾਹੂੰਗਾ, ਤੁਸੀਂ ਇੱਕ ਗੱਲ ਹੋਰ ਕਹਿ ਰਹੇ ਸੀਗੇ ਵੀ ਆਪਾਂ ਦੁੱਧ ਦੀ ਸੇਵਾ ਵੀ ਸ਼ੁਰੂ ਕਰਨੀ ਹੈ, ਜੋ ਲੋੜਵੰਦ ਲੋਕ ਆਉਂਦੇ ਨੇ ਉਹਨਾਂ ਨੂੰ ਦੁੱਧ ਵੀ ਦਿਆ ਕਰਨਾ ਅੱਗੇ।
ਹਾਂਜੀ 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 ਹਾਂਜੀ, ਇੱਥੇ ਇੱਕ ਭਾਈ ਸਾਹਿਬ ਦੀ ਜਿਹੜੀ ਸੋਚ ਆ ਸਰਦਾਰ ਮਨਜੀਤ ਸਿੰਘ ਦੀ, ਡੇਅਰੀ ਦਾ ਕੰਮ ਸ਼ੁਰੂ ਕਰ ਰਹੇ ਆ ਜੀ। ਡੇਅਰੀ ਡੇਅਰੀ ਦੇ ਵਿੱਚ ਘੱਟ ਤੋਂ ਘੱਟ ਅਸੀਂ ਸੌ ਮੱਝ ਪਾਵਾਂਗੇ ਤੇ ਜਿਹੜਾ ਕਿ ਔਰਗੈਨਿਕ ਖੇਤੀ ਤਿਆਰ ਕਰਕੇ ਪੱਠੇ ਪਾਵਾਂਗੇ ਉਹਨਾਂ ਨੂੰ, ਤੇ ਦੇਸੀ ਘਿਓ ਦਾ ਖਾਣਾ ਬਣਿਆ ਕਰੂਗਾ। ਤੇ ਜਿਹੜੇ ਲੋੜਵੰਦ ਨੇ ਉਹਨਾਂ ਨੂੰ ਜਿਵੇਂ ਕਿ ਆਪਾਂ ਨੂੰ ਡੇਅਰੀ ਤੋਂ ਪੈਕਟ ਦੇ ਵਿੱਚ ਦੁੱਧ ਮਿਲਦਾ, ਉੱਦਾਂ ਉਹਨਾਂ ਨੂੰ ਦੋ ਦੁੱਧ ਵੀ ਇੱਥੋਂ ਲੋੜਵੰਦਾਂ ਨੂੰ ਮਿਲਿਆ ਕਰੂਗਾ, ਮੁਫਤ ਮਿਲਿਆ ਕਰੂਗਾ ਜੀ, ਮੁਫਤ।
ਮੁਫਤ ਮਿਲਿਆ ਕਰੇਗਾ। ਤਾਂ ਬਹੁਤ ਵਧੀਆ ਸੋਚ ਹੈ ਭਾਈ ਸਾਹਿਬ ਦੀ, ਜਾਂ ਤੁਸੀਂ ਜੋ ਸੇਵਾਵਾਂ ਦੇ ਰਹੇ ਹੋ ਜਾਂ ਜਿੰਨੀ ਵੀ ਤੁਹਾਡੀ ਟੀਮ ਇੱਥੇ ਸੇਵਾ ਕਰ ਰਹੀ ਹੈ, ਸਾਰੇ ਵਧਾਈ ਦੇ ਪਾਤਰ ਨੇ, ਸ਼ਲਾਘਾਯੋਗ ਨੇ। ਅਸੀਂ ਹੋਰ ਪ੍ਰਬੰਧ ਵੀ ਦੇਖਾਂਗੇ, ਦੇਖਾਂਗੇ ਵੀ ਕਿਵੇਂ ਇੱਥੇ ਰਾਸ਼ਨ ਸਟੋਰ ਕੀਤਾ ਜਾ ਰਿਹਾ ਹੈ, ਕਿਸ ਪ੍ਰਕਾਰ ਦੇ ਨਾਲ ਉਸ ਨੂੰ ਸੰਭਾਲ ਕੀਤੀ ਜਾ ਰਹੀ ਹੈ, ਕਿਉਂਕਿ ਰਾਸ਼ਨ ਨੂੰ ਸਾਂਭਣਾ ਵੀ ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਉਹ ਵੀ ਦੇਖਾਂਗੇ। ਉਸ ਤੋਂ ਬਾਅਦ ਪ੍ਰਬੰਧ ਦੇਖਾਂਗੇ, ਲੰਗਰ ਛਕਦੇ ਕੁਝ ਜਿਹੜੇ ਸੰਗਤ ਇੱਥੇ ਪਹੁੰਚੀ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਜਾਣਾਂਗੇ ਉਹਨਾਂ ਤੋਂ ਵੀ ਇੱਥੇ ਆ ਕੇ ਕਿੱਦਾਂ ਦਾ ਮਹਿਸੂਸ ਕਰਦੇ ਨੇ, ਕਦੀ ਕਿਸੇ ਨੇ ਰੋਕਿਆ ਤਾਂ ਨਹੀਂ ਇੱਥੋਂ ਲੰਗਰ ਛਕਣ ਤੋਂ। ਤੇ ਆਓ ਫਿਰ ਚੱਲਦੇ ਹਾਂ, ਦੇਖਦੇ ਹਾਂ ਇਸ ਪੂਰੇ ਲੰਗਰ ਸਥਾਨ ਦੇ ਹੋਰ ਪ੍ਰਬੰਧ।
ਤਾਂ ਤੁਸੀਂ ਇਸ ਲੰਗਰ ਸਥਾਨ ਦੇ ਸਟੋਰ ਰੂਮ ਦੇ ਵਿੱਚ ਤਸਵੀਰਾਂ ਦੇਖ ਰਹੇ ਹੋ ਕਿ ਇੱਥੇ ਰਾਸ਼ਨ, ਹਰ ਪ੍ਰਕਾਰ ਜਿਹੜੀ ਰਾਸ਼ਨ ਦੇ ਵਿੱਚ ਜਿਹੜੀ ਚੀਜ਼ ਵਰਤੀ ਜਾਂਦੀ ਹੈ ਉਹ ਸਟੋਰ ਕੀਤੀ ਗਈ ਹੈ। ਬਿਸਕਿਟ ਇੱਥੇ ਰੱਖੇ ਨੇ, ਹੋਰ ਕੀ ਕੁਝ ਹੈ। ਭਾਈ ਸਾਹਿਬ, ਇਹ ਜਿਹੜਾ ਸਟੋਰ ਹੈ ਇਹਨੂੰ ਕਿੱਦਾਂ ਮੇਨਟੇਨ ਕਰਦੇ ਹੋ? ਕੀ ਕੀ ਇੱਥੇ ਫਿਰ ਸਮੱਗਰੀ ਜਿਹੜੀ ਰਾਸ਼ਨ ਦੀ?
ਇੱਥੇ ਜੀ ਜਿੱਦਾਂ ਕਿ ਸਾਡਾ ਜਿਹੜਾ ਮੀਨੂ ਆ ਨਾ ਜੀ, ਇਹ ਨਹੀਂ ਵੀ ਇੱਕ ਦਿਨ ਮਾਵਾਂ ਦੀ ਦਾਲ ਹੀ ਚੱਲੀ ਜਾਊਗੀ। ਸਾਡੇ ਜਿਵੇਂ ਕਿ ਐਤਵਾਰ ਬੁੱਧਵਾਰ ਨੂੰ ਸਾਡੇ ਕੜ੍ਹੀ ਪਕੌੜੇ ਹੁੰਦੇ ਨੇ ਜੀ, ਅਤੇ ਐਤਵਾਰ ਨੂੰ ਅਸੀਂ ਜਿੱਦਾਂ ਇੱਥੇ ਸਾਡਾ ਚੱਲਦਾ ਦੂਜੇ ਨਾਨ ਨਾਨ ਹੋ ਗਏ ਜਾਂ ਛੋਲੇ ਭਟੂਰੇ ਹੋ ਗਏ, ਜਿਹੜੀ ਇੱਥੇ ਬੱਚੇ ਆਉਂਦੇ ਉਹਨਾਂ ਵਾਸਤੇ। ਬਾਕੀ ਵੱਖਰਾ ਵੱਖਰਾ ਦੇਣਾ ਜੀ, ਕਾਲੇ ਛੋਲੇ, ਚਿੱਟੇ ਛੋਲੇ, ਆਲੂ ਵੜੀਆਂ, ਮਤਲਬ ਵੱਖਰਾ ਵੱਖਰਾ ਮੈਨੂੰ ਡੇਲੀ। ਇਹ ਨਹੀਂ ਵੀ ਉਹੀ ਦਾਲ ਮਿਲੂਗੀ ਤੁਹਾਨੂੰ, ਵੱਖਰੇ ਵੱਖਰੂ ਮੈਨੂ ਦੇ ਨਾਲ ਅਸੀਂ ਇਹ ਜਿਹੜੀ ਇੱਥੇ ਡੇਲੀ ਹਰ ਨਵਾਂ ਮਿਲੂਗਾ, ਨਵਾਂ ਮੈਨੂ ਹੋਊਗਾ।
ਹਰ ਰੋਜ਼ ਨਵਾਂ ਮੈਨਿਊ ਹੁੰਦਾ। ਫਿਰ ਇਹ ਜਿਹੜੀ ਸਮੱਗਰੀ ਹੈ ਬਹੁਤ ਵੱਡੇ ਪੱਧਰ ਦੇ ਉੱਤੇ ਸਟੋਰ ਕੀਤੀ ਹੈ, ਸਾਂਭ ਸੰਭਾਲ ਕਿਵੇਂ ਹੁੰਦੀ ਹੈ ਫਿਰ?
ਇਹ ਸਾਂਭ ਸੰਭਾਲ ਅਸੀਂ ਵੈਸੇ ਅਸੀਂ ਜਿਹੜਾ ਜੀ ਗੁਰਦੁਆਰੇ ਜਿਹੜਾ ਆਪਣਾ ਹੈਗੇ ਆ ਮਾਰਕਫੈੱਡ ਵਾਲਿਆਂ ਤੋਂ ਲੈਂਦੇ ਹਾਂ ਜੀ। ਬਾਹਰ ਸਾਡਾ ਇੱਕ ਕੰਟੇਨਰ ਪਿਆ, ਇੱਕ ਸਾਡੇ ਕੋਲ ਹੋਰ ਵੀ ਰਿਹਾਇਸ਼ ਕੋਠੀ ਲਈ ਵੀ ਉਹਦੇ 'ਚ ਪਿਆ ਸਮਾਨ। ਬਾਕੀ ਬਾਕੀ ਜਿਹੜਾ ਸਮਾਨ ਜਿਹੜਾ ਆਟਾ ਉਟਾ ਜਿਹੜੀ ਇਸ ਚੀਜ਼ ਖਰਾਬ ਹੋਣ ਵਾਲੀ ਹੁੰਦੀ ਆ, ਉਹਨੂੰ ਅਸੀਂ ਨਾਲ ਦੀ ਨਾਲ ਹੀ ਲੈਂਦੇ ਹਾਂ, ਹਫ਼ਤੇ ਬਾਅਦ ਜਾਂ ਹਫ਼ਤੇ ਦਾ ਸਮਾਨ ਲੈਂਦੇ ਹਾਂ ਜੀ। ਵੀ ਮਤਲਬ ਉਹਦੇ 'ਚ ਕੋਈ ਜੀ ਜੂ ਨਾ ਪੈ ਜਾਣ ਜਾਂ ਕੋਈ ਹੋਰ, ਇਹਨਾਂ ਚੀਜ਼ਾਂ ਦਾ ਇੱਥੇ ਬਹੁਤ ਖਿਆਲ ਰੱਖਣਾ ਪੈਂਦਾ ਜੀ।
ਭਾਈ ਸਾਹਿਬ, ਇੱਕ ਗੱਲ ਜਾਣਨਾ ਚਾਹੂੰਗਾ, ਹਰ ਰੋਜ਼ ਕਿੰਨਾ ਰਾਸ਼ਨ ਲੱਗ ਜਾਂਦਾ ਹੈ, ਜਾਂ ਜੇ ਮਹੀਨੇ ਦੀ ਗੱਲ ਕਰੀਏ ਤਾਂ ਮਹੀਨੇ ਦੇ ਵਿੱਚ ਕਿੰਨੇ ਰੁਪਇਆਂ ਦਾ ਰਾਸ਼ਨ ਲੱਗ ਜਾਂਦਾ ਉਹ?
ਵੈਸੇ ਹੀ ਸਾਡਾ ਦਿਹਾੜੀ ਦਾ ਡੇਢ ਲੱਖ ਰੁਪਇਆ ਖਰਚਾ ਦਿਹਾੜੀ ਦਾ, ਇੱਕ ਦਿਹਾੜੀ ਦਾ। ਮਤਲਬ ਇਹਨੂੰ ਅਸੀਂ ਹਿਸਾਬ ਲਾ ਲੈਂਦੇ ਹਾਂ, ਡੇਢ ਲੱਖ ਰੁਪਇਆ ਦਿਹਾੜੀ ਦਾ, ਗੱਡੀਆਂ ਦਾ ਪਾ ਕੇ, ਸਟਾਫ ਦਾ ਪਾ ਕੇ, ਪੈਟਰੋਲ ਡੀਜ਼ਲ ਪਾ ਕੇ, ਮਤਲਬ ਡੇਢ ਰੁਪਈਆ ਡੇਢ ਲੱਖ ਦਿਹਾੜੀ ਦਾ ਖਰਚਾ ਜੀ ਇੱਥੋਂ ਦਾ।
ਪੂਰੀ ਜੋ ਵੀ ਲੰਗਰ ਇੱਥੇ ਪ੍ਰਬੰਧ ਚੱਲ ਰਹੇ ਨੇ, EMPLOYEE ਦੀ ਤਨਖਾਹ ਕਰ ਲਈਏ।
ਹਾਂਜੀ ਹਾਂਜੀ ਹਾਂ ਸਭ, ਹਾਂਜੀ ਹਾਂਜੀ ਹਾਂਜੀ। ਜਿਵੇਂ ਕਿ ਲੋਕਡਾਊਨ ਦੇ ਵਿੱਚ ਤਾਂ ਸਾਡਾ ਛੇ ਛੇ ਸੱਤ ਸੱਤ ਲੱਖ ਰੁਪਈਆ ਦਿਹਾੜੀ ਦਾ ਖਰਚਾ ਆਉਣ ਲੱਗ ਪਿਆ, ਜਿਹੜਾ ਦੋ ਲੱਖ ਬੰਦੇ ਨੂੰ ਖਾਣਾ ਦਿੰਦੇ ਸੀਗੇ। ਪਰ ਆਉਣ ਜਿਹੜਾ ਸਾਡਾ ਪੱਕਾ ਖਰਚਾ ਇਸ ਟਾਈਮ ਚੱਲ ਰਿਹਾ ਡੇਢ ਲੱਖ ਰੁਪਈਆ ਦਿਹਾੜੀ ਦਾ ਖਰਚਾ ਹੈਗਾ ਜੀ।
ਹੁਣ ਵੀ ਬਹੁਤ ਸਾਰੇ ਕਿਸਾਨ ਭਰਾ ਸਾਡੇ ਸੜਕਾਂ ਦੇ ਉੱਤੇ ਬੈਠੇ ਨੇ, ਧਰਨੇ ਲਗਾ ਕੇ ਬੈਠੇ ਨੇ, ਉਹਨਾਂ ਨੂੰ ਵੀ ਲੰਗਰ ਪਹੁੰਚਦਾ?
ਹਾਂਜੀ ਹਾਂਜੀ, ਉਹਨਾਂ ਨੂੰ ਵੀ ਪਹੁੰਚਤਾ ਲੰਗਰ ਸਾਡਾ। ਅਸੀਂ ਇੱਥੇ hoshiarpur ਵੀ ਹੋ ਗਿਆ, ਅੰਮ੍ਰਿਤਸਰ ਤੱਕ ਜਿੰਨੇ ਵੀ ਰਾਹ ਟੋਲ ਪਲਾਜ਼ੇ ਨੇ ਸਾਰਿਆਂ ਨੂੰ, ਜਿੱਥੋਂ ਜਿੱਥੋਂ ਬਾਕੀ ਜਿਹੜੇ ਸਾਨੂੰ ਫੋਨ ਕਰਦੇ ਅਸੀਂ ਉਹਨਾਂ ਨੂੰ ਵੀ ਭੇਜਦੇ ਹਾਂ। ਬਾਕੀ ਅਸੀਂ ਜਿਹੜੇ ਪੱਕੇ ਵੀ ਸਾਡੇ ਲੰਗਰ ਜਿਹੜੇ ਚੱਲ ਰਹੇ ਨੇ ਜੀ, ਜਿਹੜੇ ਧਰਨੇ ਦੇ ਰਹੇ ਨੇ, ਕੋਈ ਪੰਪ ਰੋਕਿਆ, ਕੋਈ ਟੋਲ ਬੇਲੀਆ ਰੋਕਿਆ, ਉਹਨਾਂ ਦੀ ਵੀ ਅਸੀਂ ਪੂਰੀ ਹੈਲਪ ਕਰ ਰਹੇ ਹਾਂ, ਸਹਿਯੋਗ ਕਰ ਰਹੇ ਹਾਂ ਉਹਨਾਂ ਦਾ ਜੀ।
ਅੱਛਾ, ਜਿਹੜਾ ਤੁਸੀਂ ਇਹ ਰਾਸ਼ਨ ਖਰੀਦਦੇ ਹੋ, ਲੰਗਰ ਦੇ ਵਿੱਚ ਆ ਰਿਹਾ, ਸੇਵਾ ਦੇ ਵਿੱਚ ਆ ਰਿਹਾ, ਕੁਝ ਰਿਆਇਤ ਮਿਲਦੀ ਹੈ? ਆਮ ਸੌਦਾ ਖਰੀਦੀਏ ਤਾਂ ਉਹਦੇ ਨਾਲੋਂ ਜੋ ਤੁਸੀਂ ਖਰੀਦਦੇ ਹੋ?
ਵੇਖੋ ਜੀ, ਇਹਦੇ ਦੇ ਵਿੱਚ ਜਿਹੜਾ ਵੀ ਹੁੰਦਾ ਉਹ ਹੈ ਨਹੀਂ ਕੋਈ ਗੱਲ, ਕਿਉਂਕਿ ਇਹਦਾ ਉਹ ਸੇਵਾ ਕਰਨ ਵਾਲਾ ਹੀ ਜਾਣ ਸਕਦਾ, ਸੇਵਾ ਵਾਲਾ ਹੀ ਘੱਟ ਕਰ ਸਕਦਾ। ਕਿਉਂਕਿ ਜਿਹੜਾ ਬਿਜ਼ਨਸ ਹੁੰਦਾ, ਬਿਜ਼ਨਸ ਦੇ ਵਿੱਚ ਕੋਈ ਨਾ ਕੋਈ ਧਰਮ ਜਾਣਦਾ, ਧਰਮ ਨੂੰ ਪਿਆਰ ਕਰਦਾ, ਕੋਈ ਨਹੀਂ ਕਰਦਾ ਜੀ। ਇਹ ਤਾਂ ਸਿਰਫ ਜਿਹਨੂੰ ਭਾਵਨਾ ਅੰਦਰ ਉਹੀ ਰੇਟ ਘੱਟ ਕਰ ਸਕਦਾ ਅਤੇ ਉਹੀ ਫਰੀ ਦੇ ਸਕਦਾ, ਨਹੀਂ ਤਾਂ ਇਹ ਰੇਟ ਤਾਂ ਫਿਰ ਬਰਾਬਰ ਹੀ ਲੱਗਦਾ ਜੀ।
ਤੁਸੀਂ ਕਿੰਨੀ ਦੇਰ ਤੋਂ ਇੱਥੇ ਜੁੜੇ ਹੋਏ?
ਵੈਸੇ ਜਦੋਂ ਤੋਂ ਹੀ ਭਾਈ ਸਾਹਿਬ ਨੇ ਤੁਹਾਨੂੰ ਦੱਸਿਆ ਜੀ, ਸਤਾ ਦੋ ਹਜ਼ਾਰ ਪੰਜ ਤੋਂ ਯਾਤਰਾ ਸ਼ੁਰੂ ਕੀਤੀਆਂ ਸੀ, ਦੋ ਹਜ਼ਾਰ ਪੰਜ ਤੋਂ ਲੈ ਕੇ ਹੁਣ ਤੱਕ ਭਾਈ ਸਾਹਿਬ ਦੇ ਨਾਲ ਹੀ ਆ ਜੀ। ਮਹਾਰਾਜ ਨੇ ਕਿਰਪਾ ਕੀਤੀ।
ਪਿਛਲੇ ਦੋ ਸਾਲਾਂ ਤੋਂ? ਉੱਦਾਂ ਵੈਸੇ ਤੁਸੀਂ ਮਾਲਵੇ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ, ਵੈਸੇ ਮੇਰਾ ਇਲਾਕਾ ਫਰੀਦਕੋਟ ਆ ਜੀ, ਅਤੇ ਭਾਈ ਸਾਹਿਬ ਨੇ ਸਤਾਰਾਂ ਯਾਤਰਾ ਕੀਤੀਆਂ, ਅਠਾਰਾਂ ਮੈਂ ਉਹਨਾਂ ਦੇ ਨਾਲ ਹੀ ਪਹਿਲੀ ਯਾਤਰਾ ਸ਼ੁਰੂ ਹੋਇਆ ਸੀਗਾ। ਕਲੀਨ ਸੇਫ ਹੁੰਦਾ ਸੀਗਾ ਜੀ। ਮਹਾਰਾਜ ਨੇ ਕਿਰਪਾ ਤੋਂ ਐਵੇਂ ਤੁਹਾਨੂੰ ਸਹੀ ਗੱਲ ਦੱਸ ਕੇ ਦਾਰੂ ਦੂਰੂ ਵੀ ਪੀ ਲੈਂਦੇ ਸੀਗੇ ਜਦੋਂ ਨਹੀਂ ਮਿਲੇ ਸੀ ਉਹਨਾਂ ਨੂੰ, ਜਦੋਂ ਮਿਲ ਪਏ ਤੇ ਮਹਾਰਾਜ ਨੇ ਮਤਲਬ ਸਿੱਖੀ ਸਰੂਪ ਦੇ ਵਿੱਚ ਲਿਆ ਤਾ ਜੀ, ਅਤੇ ਐਡੀ ਵੱਡੀ ਮਹਾਰਾਜ ਨੇ ਸੇਵਾ ਲੈ ਰਹੇ ਨੇ, ਇਹ ਵੀ ਇੱਕ ਚਮਤਕਾਰ ਹੀ ਹੈ ਜੀ।
ਹੋਰ ਪਰਿਵਾਰ ਦੇ ਮੈਂਬਰ ਸਾਰੇ ਸਹਿਯੋਗ ਦਿੰਦੇ ਨੇ ਸਾਰੇ ਇੱਥੇ, ਜਿੱਦਾਂ ਤੁਸੀਂ ਸੇਵਾ ਹੀ ਕਰ ਰਹੇ ਹੋ, ਹਾਲਾਂਕਿ ਜ਼ਿੰਮੇਵਾਰੀ ਦਿੱਤੀ ਹੈ ਤੁਹਾਨੂੰ।
ਹਾਂਜੀ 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 ਪਰਿਵਾਰ ਦਾ ਤਾਂ ਪੂਰਾ ਸਹਿਯੋਗ ਆ, ਪਰਿਵਾਰ ਦੇ ਸਹਿਯੋਗ ਦੇ ਨਾਲ ਹੀ ਸਾਰਾ ਚੱਲਦਾ ਹੁੰਦਾ ਜੀ। ਸਾਰੇ ਪਰਿਵਾਰ ਨਾਲ ਆ ਜੀ, ਪੂਰੇ ਖੁਸ਼ ਨੇ ਅਤੇ ਨਾਲ ਵੱਧ ਚੜ੍ਹ ਕੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਨੇ।
ਤਾਂ ਤੁਸੀਂ ਲਗਾਤਾਰ ਪ੍ਰਬੰਧ ਦੇਖੇ, ਸਟੋਰ ਦੇਖਿਆ, ਬਹੁਤ ਸਾਰੀ ਸੰਗਤ ਸੰਗਤ ਵੀ ਮੈਂ ਕਹੂੰਗਾ ਉਹ ਬੜੀ ਸਪੈਸ਼ਲ ਸੰਗਤ ਹੈ ਜਿਹੜੀ ਇੱਥੇ ਆ ਕੇ ਲੰਗਰ ਛਕਦੀ ਹੈ। ਕੋਈ ਮਿਹਨਤ ਕਰ ਰਿਹਾ, ਕੋਈ ਰਿਕਸ਼ਾ ਚਲਾ ਰਿਹਾ, ਕੋਈ ਮਿਸਤਰੀ ਦੇ ਨਾਲ ਦਿਹਾੜੀ ਕਰਦਾ ਹੈ, ਕੋਈ ਕਿਸੇ ਫੈਕਟਰੀ ਦੇ ਵਿੱਚ ਲੱਗਾ ਹੈ, ਪਰ ਲੰਗਰ ਉਹ ਇੱਥੇ ਆ ਕੇ ਛਕਦੇ ਨੇ ਕਿਉਂਕਿ ਇੱਥੇ ਲੰਗਰ ਬੜੇ ਖਿੜੇ ਮੱਥੇ ਛਕਾਇਆ ਜਾਂਦਾ ਹੈ। ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ, ਜੇ ਕੋਈ ਦਸ ਵਾਰ ਵੀ ਲੰਗਰ ਛਕਣ ਆਉਂਦਾ ਤਾਂ ਉਹਦੇ ਉਸ ਸੰਗਤ ਦੇ ਉੱਤੇ ਸਵਾਲ ਨਹੀਂ ਕੀਤੇ ਜਾਂਦੇ, ਉਸ ਨੂੰ ਬਹੁਤ ਇੱਜ਼ਤ, ਮਾਣ, ਪਿਆਰ ਤੇ ਸਤਿਕਾਰ ਦੇ ਨਾਲ ਇੱਥੇ ਲੰਗਰ ਛਕਾਇਆ ਜਾਂਦਾ ਹੈ। ਇਹ ਦਾਅਵਾ ਕਰਦੇ ਨੇ ਇੱਥੋਂ ਦੇ ਪ੍ਰਬੰਧਕ। ਅਸੀਂ ਗੱਲਬਾਤ ਕਰਾਂਗੇ ਉਸ ਸੰਗਤ ਦੇ ਨਾਲ ਜੋ ਸੰਗਤ ਇੱਥੇ ਲੰਗਰ ਛਕਣ ਦੇ ਲਈ ਪਹੁੰਚੇ ਨੇ ਔਰ ਉਹਨਾਂ ਤੋਂ ਜਾਣਾਂਗੇ ਕਿ ਉਹਨਾਂ ਨੂੰ ਇੱਥੇ ਆ ਕੇ ਕਿੱਦਾਂ ਦਾ ਮਹਿਸੂਸ ਹੁੰਦਾ ਹੈ। ਤਾਂ ਤੁਸੀਂ ਇੱਥੇ ਦੇ ਪ੍ਰਬੰਧਕਾਂ ਦੇ ਨਾਲ ਗੱਲਬਾਤ ਕੀਤੀ, ਇੱਥੇ ਦੇ ਸਾਰੇ ਪ੍ਰਬੰਧ ਜਾਣੇ। ਹੁਣ ਕੁਝ ਸੰਗਤ ਦੇ ਵਿੱਚ ਪ੍ਰਵਾਸੀ ਬੱਚੇ ਸਾਡੇ ਨਾਲ ਮੌਜੂਦ ਨੇ, ਲੰਗਰ ਛਕ ਕੇ ਆਏ ਨੇ ਔਰ ਗੱਲਬਾਤ ਕਰਦੇ ਨੇ। ਬੇਟਾ, ਕੀ ਨਾਂ ਤੁਹਾਡਾ
अनमोल कुमार।
और आपका क्या नाम?
सोनू कुमार।
अच्छा, अनमोल, सोनू, यहाँ पर लंगर छकने के लिए आते हो? कितनी देर से आ रहे हो?
मेरे को महीना दिन हो गया होगा आए हुए यहाँ पे।
हाँ, तो लंगर छकने आते हो?
हाँ जी।
स्वादिष्ट है लंगर?
हाँ जी, बहुत अच्छा है यहाँ पे।
कभी कोई दिक्कत तो नहीं आती? रोकते हैं?
नहीं, कोई भी दिक्कत नहीं आती कभी भी।
कभी रोकते तो नहीं है कि आज आए थे, कल भी आए थे, परसों भी आए थे?
नहीं, ऐसा कभी नहीं रोकते यहाँ पे।
सोनू, आप कब से आ रहे हो?
हम भी महीना हो गए।
हाँ,
हमें अच्छा खाना मिलता है यहाँ।
अच्छा खाना मिलता है?
हाँ जी।
कोई रोकता तो नहीं है इधर?
नहीं।
पढ़ते भी हो?
पढ़ते हैं।
कौन सी क्लास में?
पाँचवीं।
और आप?
सातवीं में।
अच्छा, दोनों पढ़ते भी हो और फिर लंगर खाने आते हो। कितनी बार आते हो दिन में? आते होंगे एक दो बार?
एक बार आते हैं।
बस एक बार आते हैं हम।
हाँ, पापा क्या करते हैं?
पापा वर्धमान में काम करते हैं।
तो आपके?
सब्जी के।
अच्छा, तो भाई साहब आपका क्या नाम है?
विकेश कुमार।
अच्छा, किस क्या काम करते हो?
धागा मिल में काम करते हैं।
अच्छा, धागा मिल में काम करते हो। लंगर छकने के लिए यहाँ पर आते हो?
हाँ, कभी काल आ जाते हैं।
कभी दिक्कत तो नहीं होती?
नहीं, दिक्कत कुछ नहीं होती।
मिल जाता है समय से अच्छा खाना यहाँ?
हाँ, खाना तो अच्छा मिल जाता है।
लंगर जो सेवादार हैं, कभी उन्होंने रोका तो नहीं?
नहीं नहीं, उन्होंने कभी नहीं रोका।
इज्जत मान सत्कार से लंगर छका?
हाँ, बहुत बढ़िया से खिलाते हैं, इज्जत से खिलाते हैं।
तो कभी सेवा भी करते हो यहाँ पर, कभी टाइम मिलता है तो?
ऐसे तो अभी कभी आए नहीं है सेवा करने, ऐसे टाइम मिलेगा तो आएंगे कभी।
ਤਾਂ ਤੁਸੀਂ ਇਹਨਾਂ ਬੱਚਿਆਂ ਤੋਂ ਸੁਣਿਆ, ਕਹਿੰਦੇ ਬਹੁਤ ਮਾਣ ਤੇ ਸਤਿਕਾਰ ਦੇ ਨਾਲ ਸਾਨੂੰ ਲੰਗਰ ਛਕਾਇਆ ਜਾਂਦਾ ਹੈ, ਚਾਹੇ ਹਰ ਰੋਜ਼ ਆਈਏ ਤੇ ਚਾਹੇ ਦਿਨ 'ਚ ਇੱਕ ਵਾਰ ਆਈਏ। ਜਦੋਂ ਕਹਿੰਦੇ ਬਾਬੇ ਨਾਨਕ ਦੀ ਕਿਰਪਾ ਹੁੰਦੀ ਹੈ ਤਾਂ ਲੰਗਰ ਛਕਣ ਲਈ ਆਉਂਦੇ ਆ ਔਰ ਬਹੁਤ ਮਾਣ ਸਤਿਕਾਰ ਅਦਬ ਦੇ ਨਾਲ ਇੱਥੋਂ ਲੰਗਰ ਛਕਾਇਆ ਜਾਂਦਾ ਹੈ। ਔਰ ਲੰਗਰ ਕਹਿੰਦੇ ਇੰਨਾ ਸਵਾਦਿਸ਼ਟ ਹੈ ਕਿ ਹਰ ਅ, ਇਨਸਾਨ ਦੀ ਜਿੱਥੇ ਭੁੱਖ ਮਿਟਦੀ ਹੈ ਤਾਂ ਉੱਥੇ ਹੀ ਉਹ ਵਾਹਿਗੁਰੂ ਦੇ ਨਾਲ ਉਸ ਦਾ ਅ, ਜਿਹੜਾ ਪਿਆਰ ਹੈ, ਉਸ ਦਾ ਆਸ਼ੀਰਵਾਦ ਵੀ ਇਸ ਲੰਗਰ ਸਥਾਨ ਤੇ ਆ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਨਤਮਸਤਕ ਹੋ ਕੇ ਉਹਨਾਂ ਨੂੰ ਮਿਲਦਾ ਹੈ। ਫਿਲਹਾਲ ਤੁਹਾਨੂੰ ਸਾਡੀ ਇਹ ਰਿਪੋਰਟ ਕਿਹੋ ਜਿਹੀ ਲੱਗੀ, ਆਪਣੇ ਸੁਝਾਅ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਫਿਲਹਾਲ ਕੈਮਰਾਮੈਨ ਵਰਿੰਦਰ ਮਹਿਰਾ ਦੇ ਨਾਲ ਸੁਖਵਿੰਦਰ ਸਿੰਘ, hamdard tv, ਪੁਰਹੇਰਾ, hoshiarpur.